ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 407 ਤੋਂ ਲੈ ਕੇ 409 ਤੱਕ ਸਵਾਇ ਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ ਵਾਹਿਗੁਰੂ ਜੀ ਅਸਾ ਮਹੱਲਾ ਪੰਜਵਾਂ ਘਰ 14ਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਓਹੋ ਨਿਹੋ ਨਵੇਲਾ ਆਪਣੇ ਪ੍ਰੀਤਮ ਸਿਉ ਲਾਗ ਰਹੇ ਰਹਾਓ ਹਾਂਜੀ ਸੰਗਤ ਜੀ ਪੰਚਮ ਪਾਛਾ ਕਹਿੰਦੇ ਨੇ ਉਹ ਪ੍ਰੀਤ ਜਿਹੜੀ ਕਹਿੰਦੇ ਆਪਣੇ ਪ੍ਰੀਤਮ ਨਾਲ ਲੱਗੀ ਰਹਿੰਦੀ ਆ ਪਰਮੇਸ਼ਰ ਦੇ ਨਾਲ ਉਹ ਪ੍ਰੇਮ ਕਹਿੰਦੇ ਸਦਾ ਹੀ ਨਵਾਂ ਰਹਿੰਦਾ ਹੈ ਦੁਨੀਆਂ ਵਾਲੇ ਪ੍ਰੇਮ ਤੇ ਪ੍ਰੀਤ ਤਾਂ ਘਟਦੀ ਜਾਂਦੀ ਆ ਨਾ ਤੇ ਪਰ ਕਹਿੰਦੇ ਜਿਹੜਾ ਪਰਮੇਸ਼ਰ ਨਾਲ ਪ੍ਰੇਮ ਲੱਗਿਆ ਨਾ ਉਹ ਸਦਾ ਹੀ ਨਵਾਂ ਰਹਿੰਦਾ ਕਹਿੰਦੇ ਜੋ ਪ੍ਰਭ ਪਾਵੈ ਜਨਮ ਨ ਆਵੈ ਹਰ ਪ੍ਰੇਮ ਭਗਤ ਹਰ ਪ੍ਰੀਤ ਰਚੈ ਪਰ ਕਹਿੰਦੇ ਜਿਹੜੇ ਜੀਵ ਪਰਮਾਤਮਾ ਦੀ ਪ੍ਰੇਮ ਭਗਤੀ ਦੇ ਵਿੱਚ ਉਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਨੇ ਉਹ ਤਾਂ ਨਾਮ ਜਪਦੇ ਨੇ ਜਿਹੜੇ ਪਰਮੇਸ਼ਰ ਨੂੰ ਚੰਗੇ ਲੱਗਦੇ ਨੇ ਉਹ ਫਿਰ ਜਨਮ ਮਰਨ ਦੇ ਚੱਕਰ 'ਚ ਨਹੀਂ ਪੈਂਦੇ ਹੈਗੇ ਪ੍ਰਭ ਸੰਗ ਮਿਲੀ ਜੈ ਇਹ ਮਨ ਦੀ ਜੈ ਨਾਨਕ ਨਾਮ ਮਿਲੈ ਆਪਣੀ ਦਇਆ ਕਰੋ ਕਹਿੰਦੇ ਇਹ ਮਨ ਵੇਚ ਕੇ ਕਹਿੰਦੇ ਪ੍ਰਮਾਤਮਾ ਦੇ ਸੰਗ ਮਿਲਿਆ ਜਾਂਦਾ ਕਹਿੰਦੇ ਪਰਬ ਸੰਗ ਮਿਲੀ ਜਾਏ ਇਹ ਮਨ ਦੀ ਜਾਏ ਕਹਿੰਦੇ ਇਹ ਮਨ ਦੇ ਕੇ ਇਹਦੇ ਅੰਦਰ ਵਿੱਚ ਪ੍ਰਮਾਤਮਾ ਦੇ ਨਾਲ ਮਿਲਾਪ ਹੁੰਦਾ ਫਿਰ ਨਾਨਕ ਜੀ ਕਹਿੰਦੇ ਨੇ ਇਹ ਪਰਮੇਸ਼ਰ ਜੀ ਸਾਡੇ ਤੇ ਦਇਆ ਕਰੋ ਤੇ ਤੁਹਾਡਾ ਨਾਮ ਸਾਨੂੰ ਹਮੇਸ਼ਾ ਮਿਲਿਆ ਰਹੇ ਵਾਹਿਗੁਰੂ ਜੀ ਵਾਹਿਗੁਰੂ ਜੀ ਆਸਾ ਮਹੱਲਾ ਪੰਜਵਾ ਮਿਲ ਰਾਮ ਪਿਆਰੇ ਤੁਮ ਬਿਨ ਤੀਰਜ ਕੋ ਨਾ ਕਰੈ ਰਹਾਓ ਕਹਿੰਦੇ ਹੈ ਪਰਮੇਸ਼ਰ ਜੀ ਸਾਨੂੰ ਮਿਲੋ ਕਹਿੰਦੇ ਤੁਹਾਡੇ ਤੋਂ ਬਿਨਾ ਕਹਿੰਦੇ ਸਾਨੂੰ ਕਿਸੇ ਤੇ ਹੋਰ ਠੀਰਜ ਨਹੀਂ ਬੰਦਦਾ ਸਾਨੂੰ ਸਿਰਫ ਤੁਹਾਡਾ ਹੀ ਆਸਰਾ ਕਹਿੰਦੇ ਤੁਹਾਡੇ ਤੇ ਹੀ ਭਰੋਸਾ ਵੱਜਦਾ ਸਿਮਰਤ ਸਾਸਤਰ ਬਹੁ ਕਰਮ ਕਮਾਏ ਪ੍ਰਭ ਤੁਮਰੇ ਦਰਸ ਬਿਨ ਸੁਖ ਨਹੀਂ ਕਹਿੰਦੇ ਹੋਰ ਜਿਵੇਂ ਸਿਮਰਤियां ਸ਼ਾਸਤਰ ਵੇਦ ਕਹਿੰਦੇ ਨੇ ਨਾ ਵੀ ਇਹ ਕਰਮ ਧਰਮ ਕਰੋ ਇਹ ਜੀਵ ਨੇ ਬਹੁਤ ਕਹਿੰਦੇ ਕਰਕੇ ਦੇਖ ਲੇ ਪਰ ਪ੍ਰਮਾਤਮਾ ਦੇ ਦਰਸ਼ਨ ਤੋਂ ਬਿਨਾ ਸੁੱਖ ਨਹੀਂ ਹੈ ਹੋਰ ਕਿਸੇ ਕਰਮ ਦੇ ਵਿੱਚ ਵਰਤ ਨੇਮ ਸੰਜਮ ਕਰ ਥਾਕੇ ਨਾਨਕ ਸਾਧ ਸਰਨ ਪ੍ਰਭ ਸੰਗ ਵਸੈ ਕਹਿੰਦੇ ਹੋਰ ਵਰਤ ਨੇਮ ਸੰਜਮ ਕਰਕੇ ਵੀ ਦੇਖ ਲੇ ਕਹਿੰਦੇ ਕਿਸੇ ਚੀਜ਼ ਨਾਲ ਸੁੱਖ ਨਹੀਂ ਮਿਲਦਾ ਕਹਿੰਦੇ ਸੁੱਖ ਮਿਲਦਾ ਸਾਧ ਸੰਗਤ ਦੇ ਵਿੱਚ ਗੁਰੂ ਦੀ ਸ਼ਰਨ ਗਿਆ ਤੇ ਫਿਰ ਗੁਰੂ ਦੇ ਜਦੋਂ ਕਿਰਪਾ ਹੁੰਦੀ ਆ ਫਿਰ ਪਰਮਾਤਮਾ ਦਾ ਮਿਲਾਪ ਹੁੰਦਾ ਉਹਦੇ ਨਾਲ ਸੁੱਖ ਮਿਲਦਾ ਜੀਵ ਨੂੰ ਆਸਾ ਮਹੱਲਾ ਪੰਜਵਾਂ ਘਰ ਪੰਦਰਵਾਂ ਪੜਤਾਲ ਇੱਕ ਓੰਕਾਰ ਸਤਿਗੁਰ ਪ੍ਰਸਾਦ ਵਿਕਾਰ ਮਾਇਆ ਮਾਦ ਸੋਇ ਸੁਜ ਬੂਜ ਨਾ ਆਵੇ ਪਕਰ ਕੇ ਸਜਮ ਉਠਾਰਿਓ ਤਦ ਹੀ ਕਰ ਜਾਵੇ ਲੋਭ ਵਿਖਿਆ ਵਿਖੇ ਲਾਗੇ ਹਿਰ ਵਿਤ ਚਿਤ ਦੁਖਾਹੀ ਖਿਨ ਪੰਗ ਨਾ ਕੈ ਮਾਨ ਮਾਤੇ ਅਸੁਰ ਜਾਣੈ ਨਾਹੀ ਰਹਾਓ ਕਹਿੰਦੇ ਜੀਵ ਵਿਕਾਰਾਂ ਚ ਮਾਇਆ ਚ ਕਹਿੰਦੇ ਲੋਭ ਦੇ ਵਿੱਚ ਗਲਤਾਨ ਹੈ ਇਹਨੂੰ ਜ਼ਿੰਦਗੀ ਦੀ ਅਸਲੀਅਤ ਕੀ ਹੈ ਉਹ ਇਹਨੂੰ ਪਤਾ ਹੀ ਨਹੀਂ ਫਿਰ ਕਹਿੰਦੇ ਜਦੋਂ ਅੰਤ ਦਾ ਸਮਾਂ ਆਉਂਦਾ ਜਦੋਂ ਜੰਮ ਕਹਿੰਦੇ ਕੇਸਾਂ ਤੋਂ ਫੜਦਾ ਫਿਰ ਕਹਿੰਦੇ ਇਹਨੂੰ ਪਤਾ ਲੱਗਦਾ ਕਿ ਮੈਂ ਕਿਸ ਤਰ੍ਹਾਂ ਆਪਣਾ ਜੀਵਨ ਵਿਅਰਥ ਗਵਾਇਆ ਮੈਂ ਕੁਝ ਪੱਲੇ ਪਾਇਆ ਹੀ ਨਹੀਂ ਹੈ ਕਹਿੰਦੇ ਕਹਿੰਦੇ ਲਾਲਚ ਵਿੱਚ ਫਸ ਕੇ ਦੂਜਿਆਂ ਦਾ ਧਨ ਚੁਰਾਉਂਦਾ ਦੂਜਿਆਂ ਦਾ ਦਿਲ ਦਿਖਾਉਂਦਾ ਕਹਿੰਦੇ ਥੋੜੀ ਦੇਰ ਦੀ ਖੁਸ਼ੀ ਲਈ ਇੱਜ਼ਤ ਲਈ ਕਹਿੰਦੇ ਇਹ ਨਿਰਦਈ ਬਣ ਜਾਂਦਾ ਇਹ ਜਾਣਦਾ ਨਹੀਂ ਹੈ ਕਿ ਚੰਗਾ ਕੰਮ ਕੀ ਹੈ ਕਰਨਾ ਚੰਗਾ ਚਰਿੱਤਰ ਕੀ ਹੈ ਵਾਹਿਗੁਰੂ ਜੀ ਵਾਹਿਗੁਰੂ ਜੀ ਬੇਦ ਸਾਸਤਰ ਜਨ ਪੁਕਾਰੈ ਸੁਨੇ ਨਹੀਂ ਡੋਰਾ ਨਿਪਟ ਬਾਜੀ ਹਾਰ ਮੁਕਾ ਪਛਤਾਇਓ ਮਨ ਪੋਰਾ ਕਹਿੰਦੇ ਬੇਦ ਸਾਸਤਰ ਧਾਰਮਿਕ ਗ੍ਰੰਥ ਹੋਰ ਸੰਤ ਜਨ ਕਹਿੰਦੇ ਇਹਨੂੰ ਕਿੰਨਾ ਸਮਝਾਉਂਦੇ ਨੇ ਕਹਿੰਦੇ ਇਹ ਸਮਝਣ ਵੱਲੋਂ ਆਪਣੇ ਕੰਨ ਬੰਦ ਰੱਖਦਾ ਕਹਿੰਦੇ ਇਹਨੂੰ ਉਹ ਚੰਗੀ ਗੱਲ ਸੁਣਦੀ ਨਹੀਂਗੀ ਜਦੋਂ ਜੀਵਨ ਦੀ ਬਾਜੀ ਖਤਮ ਹੁੰਦੀ ਆ ਫੇਰ ਕਹਿੰਦੇ ਇਹ ਇਹਨੇ ਆਪਣਾ ਵੀ ਬਿਲਕੁਲ ਮਨ ਸਮਝਾਇਆ ਨਹੀਂ ਕਹਿੰਦੇ ਜਦੋਂ ਜੀਵਨ ਬਾਜੀ ਖਤਮ ਹੋ ਗਈ ਜਾਣ ਲੱਗਿਆ ਫਿਰ ਪਛਤਾਉਂਦਾ ਕਹਿੰਦੇ ਦਾਨ ਸਗਲ ਗੈਰ ਵਜੈ ਪਰਿਆ ਦੀਵਾਨ ਲੇਖੈ ਨਾ ਪਰਿਆ ਜਿਹੇ ਕਾਰਜ ਰਹੇ ਓਲਾ ਸੋਏ ਕਾਮਨਾ ਕਰਿਆ ਕਹਿੰਦੇ ਬਿਨਾ ਵਜ੍ਹਾ ਤੋਂ ਉਹ ਕੰਮ ਕਰਦਾ ਵੀ ਜਿਨ੍ਹਾਂ ਦਾ ਇਹਨੂੰ ਕੋਈ ਲਾਭ ਨਹੀਂ ਹੋਣਾ ਫਿਰ ਜਿਵੇਂ ਕੋਈ ਉਹਨਾਂ ਮਾੜੇ ਕੰਮਾਂ ਦਾ ਡੰਨ ਪਰ ਰਿਆ ਹੁੰਦਾ ਫਿਰ ਕਹਿੰਦੇ ਉਹ ਜਿਹੜੇ ਇਹਦੇ ਕੰਮ ਨੇ ਪਰਮਾਤਮਾ ਦੀ ਹਜ਼ੂਰੀ ਚ ਲੇਖੇ ਚ ਨਹੀਂ ਪੈਂਦੇ ਹੈਗੇ ਕਹਿੰਦੇ ਜਿਹੜੇ ਕਾਰਜ ਕਰਨ ਦੇ ਨਾਲ ਪਰਮਾਤਮਾ ਦੇ ਦਰਤੇ ਦੀ ਇੱਜ਼ਤ ਹੋਣੀ ਸੀ ਉਹ ਕੰਮ ਇਹ ਕਰਦਾ ਨਹੀਂ ਐਸੋ ਜਗ ਮੋਹਿ ਗੁਰ ਦਿਖਾਇਓ ਤੋ ਏਕ ਕੀਰਤ ਗਾਇਆ ਮਾਨ ਤਾਨ ਤਜ ਸਿਆਨਪ ਸਰਣ ਨਾਨਕ ਆਇਆ ਕਹਿੰਦੇ ਜਦੋਂ ਗੁਰੂ ਨੇ ਮੈਨੂੰ ਇਹ ਅਸਲੀਅਤ ਦਿਖਾ ਦਿੱਤੀ ਸੰਸਾਰ ਦੀ ਕਿ ਸੰਸਾਰ ਦੇ ਵਿੱਚ ਕੀ ਕੰਮ ਕਰਨਾ ਚੰਗਾ ਕੀ ਕੰਮ ਮਾੜਾ ਕਹਿੰਦੇ ਫਿਰ ਮੈਂ ਦੇਖ ਕੇ ਪਰਮਾਤਮਾ ਦੀ ਕੀਰਤੀ ਕਰਨ ਲੱਗ ਗਿਆ ਪਰਮਾਤਮਾ ਦੇ ਗੁਣ ਗਾਉਣ ਲੱਗ ਗਿਆ ਫਿਰ ਨਾਨਕ ਜੀ ਕਹਿੰਦੇ ਨੇ ਸਾਰੇ ਮਾਨ ਤਾਨ ਸਭ ਸਿਆਣਪਾਂ ਛੱਡ ਕੇ ਮੈਂ ਗੁਰੂ ਦੀ ਸ਼ਰਨ ਆ ਗਿਆ ਆਸਾ ਮਹਲਾ 5 ਵਪਾਰ ਗੋਵਿੰਦ ਨਾਏ ਸਾਧ ਸੰਤ ਮਨਾਏ ਪ੍ਰੀਏ ਪਾਏ ਗੁਣ ਗਾਏ ਪੰਚਨਾਦ ਤੂਰ বাজਾਏ ਰਹਾਓ ਹਾਂਜੀ ਸੰਗਤ ਜੀ ਪੰਚਮ ਪਾਤਸ਼ਾਹ ਕਹਿੰਦੇ ਨੇ ਕਹਿੰਦੇ ਜੇ ਵਪਾਰ ਕਰਨਾ ਉਹ ਪਰਮਾਤਮਾ ਦੇ ਨਾਮ ਦਾ ਵਪਾਰ ਕਰੋ ਕਹਿੰਦੇ ਗੁਰੂ ਦੀ ਸੰਤ ਦੀ ਕਹਿੰਦੇ ਸ਼ਰਨ ਪਾਓ ਉਦੇ ਸ਼ਰਨ ਪਿਆ ਕਹਿੰਦੇ ਪਰਮੇਸ਼ਰ ਨੂੰ ਮਨਾ ਲਓ ਕਹਿੰਦੇ ਉਹਦੇ ਗੁਣ ਗਾ ਲਓ ਕਹਿੰਦੇ ਜਦੋਂ ਉਹਦੇ ਗੁਣ ਗਾਉਣੇ ਆ ਤਾਂ ਅੰਦਰ ਸਾਡੇ ਜਿਸ ਤਰ੍ਹਾਂ ਪੰਜ ਤਰ੍ਹਾਂ ਦੇ ਅਨਾਹਤ ਵਾਜੇ ਵੱਜਦੇ ਨੇ ਬਾਣੀ ਇੱਕ ਰਸ ਚੱਲਦੀ ਹੈ ਉਹਦੇ ਗੁਣ ਗਾएं ਕਿਰਪਾ ਪਾਏ ਸਹਜਾਏ ਦਰਸਾਏ ਅਬ ਰਾਤਿਆ ਗੋਬਿੰਦ ਸਿਉ ਸੰਤ ਸੇਵ ਪ੍ਰੀਤ ਨਾਥ ਰੰਗ ਲਾਲਨ ਲਾਏ ਕਹਿੰਦੇ ਹੁਣ ਜਦੋਂ ਗੁਰੂ ਦੀ ਕਿਰਪਾ ਹੋਈ ਤਾਂ ਉਹਦਾ ਨਾਮ ਜਪਿਆ ਤਾਂ ਕਹਿੰਦੇ ਮੇਰੇ ਅੰਦਰ ਮੇਰੇ ਖੜਾ ਆ ਗਿਆ ਵਾਹਿਗੁਰੂ ਦਾ ਦਰਸ਼ਨ ਕਰ ਲਿਆ ਕਿਵੇਂ ਕਿਉਂਕਿ ਉਹਦੇ ਨਾਮ ਵਿੱਚ ਰੰਗੇ ਰਹੇ ਕਹਿੰਦੇ ਨਾਮ ਜਪਦੇ ਰਹੇ ਉਹਦੀ ਸੇਵਾ ਭਗਤੀ ਕਰਦੇ ਰਹੇ ਸੰਤਾਂ ਨੇ ਕਹਿੰਦੇ ਪ੍ਰੀਤ ਲਾਤੀ ਉਸ ਪ੍ਰਮਾਤਮਾ ਦੇ ਨਾਲ ਜਦੋਂ ਪ੍ਰੀਤ ਪੈ ਗਈ ਤਾਂ ਉਹਦੇ ਦਰਸ਼ਨ ਹੋ ਗਏ ਗੁਰ ਗਿਆਨ ਮਨ ਦਰੜਾਏ ਰਹਿਸਾਏ ਨਹੀਂ ਆਏ ਸਹਜਾਏ ਮਨ ਨਿਧਾਨ ਪਾਏ ਕਹਿੰਦੇ ਗੁਰੂ ਨੇ ਪਰਮੇਸ਼ਰ ਦਾ ਗਿਆਨ ਦੇ ਦਿੱਤਾ ਮਨ ਦੇ ਵਿੱਚ ਉਹਦਾ ਨਾਮ ਪੱਕਾ ਕਰ ਦਿੱਤਾ ਮਨ ਖੜ ਗਿਆ ਹੁਣ ਕਹਿੰਦੇ ਮਨ ਦੇ ਵਿੱਚ ਅਡੋਲਤਾ ਆ ਗਈ ਕਹਿੰਦੇ ਹੁਣ ਕਹਿੰਦੇ ਉਹਦਾ ਨਾਮ ਖਜ਼ਾਨਾ ਪਾ ਲਿਆ ਸਬ ਤਜੀ ਮਨ ਕੀ ਕਾਮ ਕਰਾ ਚਿਰ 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 ਪਿਆ ਮਨ ਬਹੁਤ ਪਿਆਸ ਲਾਗੀ ਕਹਿੰਦੇ ਹੁਣ ਸਾਰੀਆਂ ਜਿਹੜੀਆਂ ਮਨ ਦੀਆਂ ਕਾਮਨਾਵਾਂ ਸੀ ਤ੍ਰਿਸ਼ਨਾ ਸੀ ਸਭ ਕੁਝ ਕਹਿੰਦੇ ਖਤਮ ਹੋ ਗਿਆ ਕਹਿੰਦੇ ਉਸ ਪਰਮੇਸ਼ਰ ਦਾ ਕਹਿੰਦੇ دیدار ਕੀਤੇ ਆ ਬਹੁਤ ਚਿਰ ਲੰਘ ਗਿਆ ਹੁਣ ਮਨ ਨੂੰ ਬਹੁਤ ਪਿਆਸ ਲੱਗੀ ਆ ਕਿ ਪਰਮੇਸ਼ਰ ਦਾ دیدار ਹੋਵੇ ਕਹਿੰਦੇ ਹਰ ਦਰਸਨੋ ਦਿਖਾਵੋ ਮੋਹੇ ਤੁਮ ਬਤਾਵੋ ਨਾਨਕ ਦੀਨ ਸਰਣ ਆਏ ਗਲ ਲਾਏ ਕਹਿੰਦੇ हे ਪਰਮੇਸ਼ਰ ਜੀ ਆਪਣਾ دیدار ਦੋ ਕਹਿੰਦੇ ਤੁਸੀਂ ਕਹਿੰਦੇ ਆਪਣਾ ਦਰਸ਼ਨ ਦਿਓ ਕਹਿੰਦੇ ਨਾਨਕ ਜੀ ਕਹਿੰਦੇ ਨੇ ਤੁਹਾਡੀ ਸ਼ਰਨ ਆਏ ਆ ਸਾਨੂੰ ਆਪਣੇ ਗਲ ਲਾ ਲਓ ਹੁਣ ਆਸਾ ਮਹੱਲਾ ਪੰਜਵਾਂ ਕੋਊ ਬਖਮਗਾਰ ਤੋਰੈ ਆਸ ਪਿਆਸ ਤੋਂ ਮੋਹ ਪਰਮ ਹੀ ਤੇ ਹੋਰੈ ਰਹਾਓ ਹਾਂਜੀ ਸੰਗਤ ਜੀ ਪੰਚਮ ਪਾਛਾ ਕਹਿੰਦੇ ਨੇ ਕਿ ਕੋਈ ਮੇਰੇ ਵਿਕਾਰਾਂ ਦੀ ਮਾਇਆ ਦੀ ਕਹਿੰਦੇ ਜਿਹੜੀ ਇਹ ਹੈਗੀ ਆ ਕਿਲਾ ਬਣਿਆ ਹੋਇਆ ਕਹਿੰਦੇ ਕੋਈ ਇਹਨੂੰ ਤੋੜੇ ਕਹਿੰਦੇ ਕਹਿੰਦੇ ਆਸ ਪਿਆਸ ਤੋ ਮੋਹ ਪਰਮ ਹੀ ਤੇ ਹੋਰ ਹੈ ਹੁਣ ਕਹਿੰਦੇ ਮੈਨੂੰ ਕੋਈ ਜਿਹੜੀ ਮਾਇਆ ਦੀ ਪਿਆਸ ਆ ਆਸਾ ਤ੍ਰਿਸ਼ਨਾ ਨੇ ਹੋਰ ਝੂਠ ਫਰੇਬੀ ਮੋਹ ਸਾਰੇ ਮੇਰੇ ਭਾਰ ਆ ਇਹਨਾਂ ਤੋਂ ਕੋਈ ਮੈਨੂੰ ਆਜ਼ਾਦ ਕਰੇ ਫਿਰ ਕਹਿੰਦੇ ਕੌਣ ਕਰੇ ਕਾਮ ਕ੍ਰੋਧ ਲੋਭ ਮਾਨ ਇਹ ਬਿਯਾਦ শোরੈ ਕਹਿੰਦੇ ਮੇਰੇ ਕੋਈ ਕਾਮ ਕ੍ਰੋਧ ਲੋਭ ਅਭਿਮਾਨ ਇਹਦੇ ਤੋਂ ਵੀ ਮੇਰਾ ਕੋਈ ਛੁਟਕਾਰਾ ਕਰਾ ਦੇਵੇ ਫਿਰ ਕਹਿੰਦੇ ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ ਆਨੰਦ ਨੂੰ ਪ੍ਰਾਪਤ ਆਵੋ ਪ੍ਰਮ ਪੀਤ ਜੀਤ ਮਿਟਾਵੋ ਨਿਦ ਨਾਮ ਨਾਨਕ ਮੋਰੇ ਫਿਰ ਕਹਿੰਦੇ ਹੈ ਭਾਈ ਇਲਾਜ ਇਹਦਾ ਜਿਹੜਾ ਤੁਹਾਨੂੰ ਸਭ ਤੋਂ ਆਜ਼ਾਦ ਕਰਾ ਦੇਵੇ ਮੁਕਤ ਕਰਾ ਦੇਵੇ ਕਹਿੰਦੇ ਸੰਤ ਦੇ ਸੰਗ ਉਹਦੇ ਨਾਮ ਦੇ ਰੰਗ ਵਿੱਚ ਰੰਗੇ ਜਾਓ ਉਸ ਪਰਮੇਸ਼ਰ ਦੇ ਗੁਣ ਗਾਓ ਹਰ ਵਕਤ ਪ੍ਰਮਾਤਮਾ ਨੂੰ ਧਿਆਵੋ ਕਹਿੰਦੇ ਹਰ ਰੋਜ਼ ਫਿਰ ਇਸ ਤਰ੍ਹਾਂ ਕਹਿੰਦੇ ਤੁਹਾਡੀ ਜਿਹੜੀ ਭ੍ਰਮ ਦੀ ਪੀਤ ਆ ਉਹ ਕਹਿੰਦੀ ਜਿੱਤੀ ਜਾਊਗੀ ਖਤਮ ਹੋ ਜਾਊਗੀ ਕਹਿੰਦੇ ਜਦੋਂ ਨਾਮ ਦਾ ਖਜ਼ਾਨਾ ਨਾਨਕ ਜੀ ਕਹਿੰਦੇ ਮਨ ਵਿੱਚ ਵਸ ਗਿਆ ਫਿਰ ਸਭ ਕੁਝ ਠੀਕ ਹੋ ਜਾਊਗਾ ਤੁਹਾਡੇ ਸਾਰੇ ਵਿਕਾਰ ਖਤਮ ਹੋ ਜਾਣਗੇ ਪਰਮੇਸ਼ਰ ਦਾ ਦੀਦਾਰ ਵੀ ਹੋ ਜਾਊਗਾ ਉਹਦਾ ਨਾਮ ਜਪੋ ਆਸਾ ਮਹੱਲਾ ਪੰਜਮਾ ਕਾਮ ਕਰੋਧ ਲੋਭ ਤਿਆਗ ਮਨ ਸਿਮਰ ਗੋਬਿੰਦ ਨਾਮ ਹਰ ਭਜਨ ਸਫਲ ਕਾਮ ਰਹਾਓ ਕਹਿੰਦੇ ਹੈ ਮੇਰੇ ਮਨ ਉਸ ਪਰਮੇਸ਼ਰ ਦਾ ਨਾਮ ਸਿਮਰ ਉਸ ਦਾ ਨਾਮ ਸਿਮਰਿਆ ਸਾਰੇ ਤੇਰੇ ਕਾਮ ਕ੍ਰੋਧ ਲੋਭ ਤਿਆਗੇ ਜਾਣਗੇ ਹਰ ਭਜਨ ਸਫਲ ਕਾਮ ਕਹਿੰਦੇ ਉਹਦੀ ਭਜਨ ਬੰਦਗੀ ਕਰ ਤੇਰੇ ਸਾਰੇ ਕੰਮ ਸਫਲ ਹੋ ਜਾਣਗੇ ਤੇਰਾ ਜੀਵਨ ਵੀ ਸਫਲ ਹੋ ਜਾ ਤਜਮਾਨ ਮੋਹ ਵਿਕਾਰ ਮਿਥਿਆ ਜਪ ਰਾਮ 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 ਮਨ ਸੰਤਨਾ ਕੈ ਚਰਨ ਲਾਗ ਕਹਿੰਦੇ ਹੇ ਮੇਰੇ ਮਨ ਸੰਤਾਂ ਦੇ ਚਰਨ ਲੱਗ ਕਹਿੰਦੇ ਉਹਨਾਂ ਦੀ ਸਿੱਖਿਆ ਤੇ ਚੱਲ ਰਾਮ ਦਾ ਨਾਮ ਜਪ ਫਿਰ ਸਭ ਤੇਰੇ ਮਾਨ ਮੋਹ ਵਿਕਾਰ ਝੂਠ ਸਭ ਖਤਮ ਹੋ ਜਾਊਗਾ ਪ੍ਰਭ ਗੋਪਾਲ ਦੀਨ ਦਿਆਲ ਪਤਿਤ ਪਾਵਨ ਪਾਰਬ ਰਾਮ ਹਰ ਚਰਨ ਸਿਮਰ ਜਾਗ ਕਰ ਪਗਤ ਨਾਨਕ ਪੂਰਨ ਭਾਗ ਕਹਿੰਦੇ ਉਹ ਪਰਮਾਤਮਾ ਸਾਡੇ ਦੀਨਾਂ ਤੇ ਦਇਆ ਕਰਨ ਵਾਲਾ ਹੈ ਅਪਵਿੱਤਰ ਨੂੰ ਪਵਿੱਤਰ ਬਣਾਉਣ ਵਾਲਾ ਹੈ ਕਹਿੰਦੇ ਉਹਦੀ ਚਰਨ ਸ਼ਰਨ ਲੈ ਉਹਦਾ ਨਾਮ ਜਪ ਇਸ ਤਰ੍ਹਾਂ ਜਾਗ ਕਹਿੰਦੇ ਇਹਨਾਂ ਤੋਂ ਨਾਨਕ ਜੀ ਕਹਿੰਦੇ ਨੇ ਉਹਦੀ ਭਗਤੀ ਕਰ ਤੇਰੇ ਭਾਗ ਖੁੱਲ ਜਾਣਗੇ ਆਸਾ ਮਹੱਲਾ ਪੰਜਵਾਂ ਹਰਖ ਸੋਗ ਬੈਰਾਗ ਅਨੰਦੀ ਖੇਲ ਰੀ ਦਿਖਾਇਓ ਰਹਾਓ ਕਹਿੰਦੇ ਉਸ ਪਰਮੇਸ਼ਰ ਨੇ ਦਿਖਾਇਆ ਕਿ ਇਸ ਸੰਸਾਰ ਵਿੱਚ ਸਾਰੀ ਤਰ੍ਹਾਂ ਦਾ ਖੇਡ ਚੱਲ ਰਿਹਾ ਹੈ ਕਿਤੇ ਸੋਗ ਹੈ ਕਿਤੇ ਖੁਸ਼ੀ ਹੈ ਕਿਤੇ ਬਿਰਾਗ ਹੈ ਖਿੰਹੂ ਪੈ ਨਿਰਪੈ ਖਿੰਹੂ ਖਿੰਹੂ ਉਠਤਾਇਓ ਕਹਿੰਦੇ ਕਿਤੇ ਤਾਂ ਕੋਈ ਨਿਡਰ ਹੋਇਆ ਫਿਰਦਾ ਕਿਤੇ ਕੋਈ ਡਰ ਵਿੱਚ ਹੈ ਕਿਤੇ ਕੋਈ ਮਾਇਆ ਦੇ ਪਿੱਛੇ ਕਹਿੰਦੇ ਭੱਜਿਆ ਫਿਰਦਾ ਵਿਕਾਰਾਂ ਤੇ ਖਿਨਹੁ ਰਸ ਪੋਗਨ ਖਿਨਹੁ ਖਿਨਹੁ ਤਜ ਜਾਇਓ ਕਹਿੰਦੇ ਕੋਈ ਸੰਸਾਰਕ ਪਦਾਰਥ ਭੋਗ ਰਿਆ ਹੈ ਕੋਈ ਕਹਿੰਦੇ ਇਹ ਸਭ ਕੁਝ ਛੱਡ ਕੇ ਜਾ ਰਿਹਾ ਹੈ ਕਹਿੰਦੇ ਖਿਨਹੁ ਜੋਗ ਤਾਪ ਬਹੁ ਪੂਜਾ ਖਿਨਹੁ ਪਰਮਾਇਓ ਕਹਿੰਦੇ ਕਿਤੇ ਕੋਈ ਜੋਗ ਤਪ ਕਰ ਰਹੇ ਨੇ ਬਹੁਤ ਤਰ੍ਹਾਂ ਦੀ ਪੂਜਾ ਹੋ ਰਹੀ ਆ ਕਿਤੇ ਕੋਈ ਕਹਿੰਦੇ ਭਰਮ ਵਿੱਚ ਹੈ ਜੀਵ ਕਿਨੂ ਹੋ ਕਿਰਪਾ ਸਾਧੂ ਸੰਗ ਨਾਨਕ ਹਰ ਰੰਗ ਲਾਇਓ ਕਹਿੰਦੇ ਕਿਤੇ ਕੋਈ ਸਾਧ ਦੀ ਸੰਗਤ ਵਿੱਚ ਜਾਂਦਾ ਉਹਦੀ ਸ਼ਰਨ ਚ ਜਾਂਦਾ ਕਹਿੰਦੇ ਗੁਰੂ ਦੀ ਚ ਕਹਿੰਦੇ ਉਹਨਾਂ ਨੂੰ ਪ੍ਰੇਮ ਦਾ ਪਰਮਾਤਮਾ ਦੇ ਨਾਲ ਰੰਗ ਲੱਗ ਜਾਂਦਾ ਕਹਿੰਦੇ ਇਸ ਤਰ੍ਹਾਂ ਬੜੇ ਅਸਚਰਜ ਖੇਡ ਹੋ ਰਹੇ ਨੇ ਸੰਸਾਰ ਚ ਹਰਾਗ ਆਸਾ ਮਹੱਲਾ ਪੰਜਵਾਂ ਘਰ ਸਤਾਰਮਾ ਆਸਾ ਵਰੀ ਇਕ ਓੰਕਾਰ ਸਤਗੁਰ ਪ੍ਰਸਾਦ ਗੋਬਿੰਦ ਗੋਬਿੰਦ ਕਰ ਹਾਂ ਹਰ ਹਰ ਮਨ ਪਿਆਰ ਹਾਂ ਗੁਰ ਕਹਿਆ ਸੋ ਚਿਤ ਤਰ ਹਾਂ ਅਨਸਿਓ ਤੋਰ ਫੇਰ ਹਾਂ ਐਸੇ ਲਾਲਨ ਪਾਇਓ ਰੀ ਸਖੀ ਰਹਾਓ ਕਹਿੰਦੇ ਹੈ ਸਖੀ ਉਸ ਪਰਮਾਤਮਾ ਨੂੰ ਕਿਵੇਂ ਪਾਇਆ ਜਾ ਸਕਦਾ ਕਹਿੰਦੇ ਗੋਵਿੰਦ ਗੋਵਿੰਦ ਕਰ ਹਾਂ ਕਹਿੰਦੇ ਉਹਦਾ ਹੀ ਨਾਮ ਜਪ ਰਹੇ ਹਾਂ ਹਰ ਹਰ ਮਨ ਪਿਆਰ ਹਾਂ ਕਹਿੰਦੇ ਉਹਦੇ ਪਰਮੇਸ਼ਰ ਲਈ ਹੀ ਮਨ ਵਿੱਚ ਪ੍ਰੇਮ ਪੈਦਾ ਕਰ ਰਹੇ ਹਾਂ ਜੋ ਗੁਰੂ ਨੇ ਕਿਹਾ ਉਹਨੂੰ ਚਿੱਤ ਵਿੱਚ ਵਸਾ ਰਹੇ ਹਾਂ ਕਹਿੰਦੇ ਹੋਰ ਦੂਜੇ ਪਾਸਿਓਂ ਕਹਿੰਦੇ ਪ੍ਰੇਮ ਤੋੜ ਕੇ ਪ੍ਰਮਾਤਮਾ ਦੇ ਚਰਨਾਚ ਕਹਿੰਦੇ ਪ੍ਰੀਤ ਲਾ ਰਹੇ ਹਾਂ ਐਸੇ ਲਾਲਨ ਪਾਇਓ ਰੀ ਸਖੀ ਰਹਾਓ ਕਹਿੰਦੇ ਇਸ ਤਰ੍ਹਾਂ ਉਹ ਲਾਲ ਪਰਮੇਸ਼ਰ ਪਾਇਆ ਜਾਂਦਾ ਪੰਕਜ ਮੋਹ ਸਰ ਹਾਂ ਪਗ ਨਹੀਂ ਚੱਲੈ ਹਰ ਹਾਂ ਗਹਿ ਦਿਓ ਮੂੜ ਨਰ ਹਾਂ ਅਨੰਨਾ ਉਪਾਵ ਕਰ ਹਾਂ ਤੋ ਨਿਕ ਸੈ ਸਰਨ ਪੈਰੀ ਸਖੀ ਕਹਿੰਦੇ ਸੰਸਾਰ ਦੇ ਵਿੱਚ ਮੋਹ ਦਾ ਚਿਕੜ ਆ ਕਹਿੰਦੇ ਇਸ ਮੋਹ ਦੇ ਚਿੱਕੜ ਦੇ ਵਿੱਚ ਕਹਿੰਦੇ ਮੇਰਾ ਪੈਰ ਕਹਿੰਦੇ ਪੈਰ ਮੇਰਾ ਚਿੱਕੜ ਦੇ ਵਿੱਚ ਫਸ ਰਿਹਾ ਮੈਂ ਅੱਗੇ ਚੱਲ ਨਹੀਂ ਰਿਹਾ ਕਹਿੰਦੇ ਕਹਿੰਦੇ ਮੇਰਾ ਮੂਰਖ ਦਾ ਪੈਰ ਮੋਹ ਦੇ ਵਿੱਚ ਕਿ ਚਿੱਕੜ ਚ ਫਸਿਆ ਕਹਿੰਦੇ ਕਹਿੰਦੇ ਹੋਰ ਉਪਾਅ ਕਰਿਆਂ ਇਹ ਮੋਹ ਦੇ ਚਿੱਕੜ ਚੋਂ ਨਿਕਲਦਾ ਨਹੀਂ ਨਿਕਲੇ ਕਹਿੰਦੇ ਕਿਵੇਂ ਤੌ ਨਿਕਸ ਸਾਰਨ ਪੈਰੀ ਸਕੇ ਕਹਿੰਦੇ ਗੁਰੂ ਦੀ ਸ਼ਰਨ ਪੈ ਫੇਰ ਹੀ ਕਹਿੰਦੇ ਤੇਰਾ ਇਹ ਮੋਹ ਦੇ ਚਿੱਕੜ ਚੋਂ ਪੈਰ ਨਿਕਲ ਸਕਦਾ। ਥਿਰ ਥਿਰ ਚੇਤ ਥਿਰ ਹਾਂ ਬਨ ਗ੍ਰਹਿ ਸੰਸਰ ਹਾਂ ਅੰਤਰ ਏਕ ਪਿਰ ਹਾਂ। ਕਹਿੰਦੇ ਜਦੋਂ ਅੰਦਰ ਇੱਕ ਪ੍ਰੀਤਮ ਦੇ ਨਾਲ ਇੱਕ ਪਰਮੇਸ਼ਰ ਦੇ ਨਾਲ ਪ੍ਰੇਮ ਪੈ ਗਿਆ ਉਦੋਂ ਕਹਿੰਦੇ ਮੇਰਾ ਚਿੱਤ ਫਿਰ ਹੋ ਜਾਂਦਾ। ਫਿਰ ਭੱਜਦਾ ਨਹੀਂ ਹੈਗਾ ਮੇਰਾ ਮਨ ਚੰਚਲ ਨਹੀਂ ਹੈਗਾ। ਹੁਣ ਸਥਿਰ ਹੋ ਗਿਆ ਕਹਿੰਦੇ ਕਹਿੰਦੇ ਫਿਰ ਮੇਰੇ ਲਈ ਬਨ ਹੋਵੇ ਜੰਗਲ ਹੋਵੇ ਤੇ ਘਰ ਹੋਵੇ ਇੱਕ ਬਰਾਬਰ ਆ ਕਹਿੰਦੇ ਬਾਹਰ ਅਨੇਕ ਤਰ੍ਹਾਂ ਰਾਜਨ ਜੋਗ ਕਰ ਹਾਂ ਕਹੋ ਨਾਨਕ ਲੋਗ ਅਲੋਗੀਰੀ ਸਖੀ ਕਹਿੰਦੇ ਅੰਦਰ ਮੇਰੇ ਪਰਮੇਸ਼ਰ ਲਈ ਪ੍ਰੇਮ ਆ ਬਾਹਰ ਮੈਂ ਕਹਿੰਦੇ ਸੰਸਾਰ ਦੇ ਕੰਮ ਵੀ ਕਰਦਾ ਹਾਂ ਮੈ ਰਾਜ ਯੋਗ ਦੋਨੋਂ ਹੀ ਕੁਮਾਰ ਰਹਾ ਹਾਂ ਨਾਨਕ ਜੀ ਕਹਿੰਦੇ ਨੇ ਇਸ ਤਰ੍ਹਾਂ ਜਿਹੜਾ ਜੀਵ ਅੰਦਰ ਆਤਮੇ ਪਰਮੇਸ਼ਰ ਦਾ ਨਾਮ ਵੀ ਜਪਦਾ ਬਾਹਰ ਆਪਣੀ ਕਿਰਤ ਵੀ ਕਰਦਾ ਜੀਵਾਂ ਦੇ ਵਿੱਚ ਵਿਚਰਦਾ ਵੀ ਆ ਪਰ ਨਿਰਲੇਪ ਹੈ ਮਾਇਆ ਚ ਵਿਚਰਦਾ ਵੀ ਹੈ ਪਰ ਨਿਰਲੇਪ ਹੈ ਇਸ ਤਰ੍ਹਾਂ ਕਹਿੰਦੇ ਉਹ ਜੀਵ ਪਰਮੇਸ਼ਰ ਦੇ ਨਾਲ ਇੱਕਮਿਕ ਹੋ ਗਿਆ ਹੈ ਹੰਦੀ ਸੰਗਤ ਜੀ ਇੰਨੀਆਂ ਵਿਚਾਰਾਂ ਪਰਵਾਨ ਕਰਨੀਆਂ ਜੀ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ अनेका अनेका ਗਲਤੀਆਂ ਬਖਸ਼ਣੀਆਂ ਜੀ ਸਤਿਗੁਰੂ ਜੀ ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦੇ ਆ ਬਾਣੀ ਪੜਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਸਤਿਗੁਰੂ ਜੀ ਅੱਗੇ ਤੋਂ ਸਮਤ ਦੇਣੀ ਪਰਮੇਸ਼ਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ